ਜੇ ਕੋ ਦਾਸ ਗੁਰੂ ਸਾਹਿਬ ਨੂੰ ਸਦਾਈ ਸਮਰਪਿਤ ਹੈ ਜੀ ਔਰ ਗੁਰੂ ਸਾਹਿਬ ਦੇ ਚਰਨਾ ਕਮਲਾਂ 'ਚ ਹਾਜ਼ਰ ਹੋ ਕੇ ਜਦੋਂ ਦਾਸ ਕੋਲੋਂ ਸਪਸ਼ਟੀਕਰਨ ਵੀ ਮੰਗਿਆ ਗਿਆ ਸੀ ਦਾਸ ਨੇ ਇੱਕੋ ਗੱਲ ਰੱਖੀ ਸੀ ਕਿ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਧਰ ਅੱਗੇ ਉਹਨਾਂ ਦੇ ਚਰਨ ਕਮਲ ਪਰਸਨ ਵਾਸਤੇ ਆਈਆਂ ਔਰ ਗੁਰੂ ਸਾਹਿਬ ਅੱਗੇ ਕੋਈ ਦਲੀਲ ਨਹੀਂ ਆ ਅਸੀਂ ਖਿੰਖਿਨ ਭੁੱਲਨ ਹਾਰ ਹਾਂ ਔਰ ਕਹਲਿਓ ਕਿ ਆਹ ਹੁਨੇਗਾਰ ਹਾਂ ਨੂਨ ਹਰਾਮੀ ਔਰ ਗੁਰੂ ਸਾਹਿਬ ਬਖਸ਼ਿੰਦ ਨੇ ਔਰ ਦਾਸ ਨੇ ਪਹਿਲੇ ਦਿਨ ਵੀ ਇਹੀ ਗੱਲ ਕਹੀ ਸੀ ਔਰ ਅੱਜ ਵੀ ਤੁਹਾਨੂੰ ਮੈਂ ਇਹੀ ਗੱਲ ਕਹਿਣਾ ਕੀ ਦੁਨਿਆਵੀ ਚਤਰਾਇਆਂ ਸਿਆਣਪਾਂ ਦੁਨਿਆਵੀ ਖੇਤਰ ਲਈ ਤਾਂ ਵਰਤੀਆਂ ਜਾ ਸਕਦੀਆਂ ਨੇ ਜਦੋਂ ਗੁਰੂ ਘਰ ਅਗੇ ਗੁਰੂ ਦੇ ਚਰਨਾਂ ਨੂੰ ਹਾਜ਼ਰ-ਨਾਜ਼ਰ ਗੁਰੂ ਸਾਹਿਬ ਨੂੰ ਸਮਝ ਕੇ ਜਦੋਂ ਸੀਸ ਨਵਾਈਦਾ ਤੇ ਫਿਰ ਆਪਣੇ ਚੋਂ ਸਿਆਣਪਾਂ ਚੁਸਤ ਚਲਾਕੀਆਂ ਸਾਰੀਆਂ ਹੀ ਛੱਡ ਕੇ ਗੁਰੂ ਸਾਹਿਬ ਨੂੰ ਉਨ੍ਹਾਂ ਦੇ ਚਰਨਾ ਕਮਲਾਂ ਨੂੰ ਦਾ ਧਿਆਨ ਕਰਕੇ ਗੁਰੂ ਨੂੰ ਇਹੀ ਬੇਨਤੀ ਅਰਦਾਸ ਬੇਨਤੀ ਕਰੀ ਦੀ ਕਿ ਸੱਚੇ ਪਾਤਸ਼ਾਹ ਖਿੰਖਿਨ ਭੁੱਲਰ ਹਾਰ ਹਾਂ ਆਪ ਜੀ ਦੇ ਘਰ ਦੇ ਗੋਲੇ ਆਪ ਜੀ ਬਖਸ਼ਿਂਦੋ ਔਰ ਗੁਰੂ ਸਾਹਿਬ ਕਿਰਪਾ ਕਰਨ ਤਰਸ ਕਰਨ ਕਿ ਦਾਸ ਵਰਗੇ ਨਮਾਣੇ ਨਾਚੀਜ ਇਨਸਾਨ ਨੂੰ ਸਤਿ ਤੇ ਸਮਰੱਥਾ ਬਖਸ਼ਿਸ਼ ਕਰਨ ਔਰ ਦਾਸ ਅੱਜ ਵੀ ਜਦ ਹਾਜ਼ਰ ਹੋਇਆ ਗੁਰੂ ਸਾਹਿਬ ਨੇ ਜਿੱਥੇ ਦਾਸ ਤੇ ਤਰਸ ਕੀਤਾ ਉੱਥੇ ਬਲ ਵੀ ਬਖਸ਼ਿਆ ਕਿ ਸੇਵਾ ਕਰਨ ਦਾ ਬਲ ਬਖਸ਼ਿਆ ਔਰ ਸੇਵਾ ਕਰਦਿਆਂ ਨਿਤਨੇਮ ਕਰਦਿਆਂ ਦਾਸ ਤੋਂ ਨੇਕਾ ਢੱਲਾਪੋਲਾ ਹੋ ਜਾਂਦੀਆਂ ਨੇ ਗੁਰੂ ਸਾਹਿਬ ਬਖਸ਼ਣ ਹਾਰ ਨੇ ਬਖਸ਼ਿਸ਼ ਕਰਨ ਸਮਤ ਬਖਸ਼ਿਸ਼ ਕਰਨ ਗਾਂ ਸ਼ੁੱਧ ਸੇਵਾ ਸ਼ੁੱਧ ਬਾਣੀ ਪੜਨ ਦਾ ਬਲ ਬਖਸ਼ਿਸ਼ ਕਰ। 48 ਸੁਧਾਰ ਲਹਿਰ ਨੇ ਆਪਣੀ ਜਿਹੜੀ ਸੰਸਥਾ ਸੀ ਜਾਂ ਉਹਨਾਂ ਨੇ ਜਿਹੜੀ ਲਹਿਰ ਬਣਾਈ ਸੀ ਉਸ ਨੂੰ ਪੰਗ ਕਰ ਦਿੱਤਾ ਹੈ ਤਾਂ ਹੁਣ ਉਹ ਇੱਕ ਇੱਕ ਨਰੈਣ ਸਿੰਘ ਚੋੜੇ ਨੂੰ ਆਪਾਂ ਬਕਰੇ ਕੌਮ ਦਾ ਆਵਾਜ਼ ਦਵਾਉਂ। ਅਸੀਂ ਮੰਡ ਦਾ ਤਾਂ ਬਹੁਤ ਕੁਝ ਕਹਿ ਦੋ ਜੀ। ਧਿਆਨ ਸੋ ਮੰਡ ਦਾ ਤਾਂ ਬੜਾ ਹੀ ਸਪਸ਼ਟ ਹੈ ਉਹਦਾ ਏਜੰਡਾ ਕੀ ਆ। ਧਿਆਨ ਸੋ ਮੰਡ ਕੀ ਕਹਿੰਦਾ ਕੀ ਹਾਂ ਛੋ ਮੰਨਦਾ ਦਾ ਧਿਆਨ ਮੈਨੂੰ ਲੱਗਦਾ ਗੁਰੂ ਘਰ ਚ ਨਹੀਂ ਲੱਗਦਾ ਉਹਨੂੰ ਪਹਿਲਾਂ ਇਹੀ ਪੁੱਛ ਲਿਓ ਗੁਰੂ ਘਰ ਗੋਲੀ ਚਲਾਉਣੀ ਫਿਰ ਜਾਇਜ਼ ਹੈ ਜੀ ਮਤਲਬ ਜਿਹੜੇ ਇੱਕ ਇੱਕ ਏਜੰਡਾ ਚਲਾਇਆ ਜਾ ਰਿਹਾ ਇਹ ਬੰਦੀ ਸਿੰਘਾਂ ਦੀ ਰਿਹਾਈ ਨੂੰ ਰੋਕਣ ਵਾਸਤੇ ਬਿਲਕੁਲ ਬਿਲਕੁਲ ਮੈਂ ਮੈਂ ਦੇਖੋ ਇੱਕ ਇਹ ਹੋ ਹੀ ਜਾਣਾ ਸਪਸ਼ਟ ਮੈਂ ਹਾਲੇ ਨਾ ਪਹਿਲਾਂ ਬੋਲਣਾ ਨਹੀਂ ਚਾਹੁੰਦਾ ਸੁਪਰੀ ਰਿਪੋਰਟ 'ਚ ਤਾਰੀਖ ਹੈ ਸਭ ਕੁਝ ਸਪਸ਼ਟ ਹੋ ਜਾਣਾ ਮਗਰ ਜੇ ਕੋਈ ਬੰਦਾ ਗੁਰੂ ਘਰ ਦੀ ਲਾਈ ਹੋਈ ਸੇਵਾ ਤੇ ਵਿਗਨ ਪਾਵੇ ਰੋਗ ਪਾਵੇ ਉਹਨੂੰ ਰੋਕਣ ਦੀ ਕੋਸ਼ਿਸ਼ ਕਰੇ ਫਿਰ ਆ ਕੇ ਗੋਲੀਆਂ ਚਲਾਵੇ ਉਹਨੂੰ ਕੋਈ ਗੁਰੂ ਦਾ ਸਿੱਖ ਜੇ ਸਹੀ ਠਰਾਉਂਦਾ ਗੁਰੂ ਰਾਮਦਾਸ ਮਹਾਰਾਜ ਦੀ ਸ਼ਰਮੰਦਰ ਸਾਹਿਬ ਦਰਬਾਰ ਸਾਹਿਬ ਆ ਕੇ ਗੋਲੀ ਚੱਲੇ ਕੋਈ ਉਹਨੂੰ ਸਹੀ ਠਰਾਉਂਦਾ ਮੈਂ ਸਮਝਦਾ ਉਹਦੀ ਬਹੁਤ ਵੱਡੀ ਰਾਜਨੀਤੀ ਔਰ ਉਹਦਾ ਚੈੱਕਪੌਂਟ ਦੀ ਲੋੜ ਹੈ ਕਿਉਂਕਿ ਫਿਰ ਇੰਦਰਾ ਗਾਂਧੀ ਨੂੰ ਤੁਸੀਂ ਫਿਰ ਕਿਉਂ ਗਲਤ ਕਰਦੇ ਹੋ ਫਿਰ ਫਿਰ ਤਾਂ ਜਿੰਦਰਾ ਗਾਂਧੀ ਨੂੰ ਇਹ ਧਿਆਨ ਸਿੰਘ ਮੰਡੂਲੀ ਉਹਦੀ ਮਹੱਤਤਾ ਆ ਜਾਣਗੇ ਕੱਲ ਇਸ ਲਈ ਉਹ ਕੀ ਕਹਿ ਰਿਹਾ ਨਹੀਂ ਕਹਿ ਰਿਹਾ ਮੇਰੇ ਲਈ ਉਹਨਾਂ ਮਤਲਬ ਨਹੀਂ ਰੱਖਦਾ ਮੈਂ ਤਾਂ ਗੁਰੂ ਅੱਗੇ ਅਰਦਾਸ ਕਰੂੰਗਾ ਕਿ ਇਹਨਾਂ ਨੂੰ ਸਮੱਤ ਬਖਸ਼ਣ ਹਰ ਜਗ੍ਹਾ ਇਹਨਾਂ ਨੂੰ ਰਾਜਨੀਤੀ ਬਾਦਲ ਦਾ ਦਾਲਤ ਦਾ ਵਿਰੋਧ ਇਹਨਾਂ ਦੀ ਤਾਂ ਦਿਮਾਗ ਹੀ ਉੱਥੇ ਤੱਕ ਸੀਮਿਤ ਹੋ ਕੇ ਰਹਿ ਗਿਆ ਲੇਕਿਨ ਉਸੇ ਸ਼ੇਸ਼ ਦੇ ਪ੍ਰਧਾਨ ਮੰਤਰੀਆਂ ਰਾਸ਼ਟਰਪਤੀਆਂ ਨੇ ਇਹੋ ਕਿਹਾ ਜਾਂਦਾ ਸੀ ਕਿ ਸਚਕੰਡ ਜਿਹੜੇ ਮੋਹਦ ਸਾਹਿਬ ਨੂੰ ਵੀ ਤਰ੍ਹਾਂ ਸੋਚਿਆ ਤਾਂ ਕਿਤੇ ਕਿਸੇ ਦਾ ਵਾਲ ਵੀ ਨਿਕੜੀ ਹੁੰਦਾ ਕੋਈ ਕਿਸੇ ਤੇ ਹਮਲਾ ਨਹੀਂ ਕਰਦਾ ਪਰ ਇਹ ਜਿਹੜਾ ਹਮਲਾ ਇਹਨੂੰ ਕੀ ਮੰਨਣਾ ਹੈ ਦੇਖੋ ਜੀ ਜੇ ਸੁਖਬੀਰ ਸਿੰਘ ਬਾਦਲ ਜਾਂ ਕੋਈ ਗੁਰੂ ਦਾ ਸਿੱਖ ਗੁਰੂ ਘਰ ਜਾਂ ਗੁਰੂ ਰਾਮਦਾਸ ਮਹਾਰਾਜ ਦੇ ਦਰ ਤੇ ਆ ਕੇ ਸੇਵਾ ਕਰੇ ਤੇ ਗੁਰੂ ਸਾਹਿਬ ਜਾਣੀ ਜਾਣਨੇ ਔਰ ਗੁਰੂ ਦੇ ਭੈ ਵਿੱਚ ਕਰ ਔਰ ਇਹ ਤਾਂ ਸੇਵਾ ਪੰਜ ਸਿੰਘ ਸਾਹਿਬਾਨਾ ਵੱਲੋਂ ਸ੍ਰੀ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੇ ਦਰਬਾਰੋਂ ਲਈ ਗਈ ਸੀ ਤੇ ਉਹ ਸੇਵਾ ਨੂੰ ਕਰਦਿਆਂ ਨੂੰ ਜੇ ਕਿਸੇ ਨੂੰ ਚੰਗੀ ਨਹੀਂ ਲੱਗ ਰਹੀ ਤੇ ਤੁਸੀਂ ਉਹਨੂੰ ਕਿੰਨਾ ਗੁਰੂ ਦਾ ਸਿੱਖ ਮੰਨੋਗੇ ਜੇ ਕਿਸੇ ਨੇ ਕਾਨੂੰਨ ਆਪ ਦੇ ਹੱਥ 'ਚੇ ਲੈਣਾ ਹੀ ਹੈ ਉਹਨੇ ਤੇ ਆਇਆ ਹੀ ਕਰ ਲਿਆ ਕਿ ਮੈਂ ਦੇਸ਼ ਦੇ ਕਾਨੂੰਨ ਨੂੰ ਨਹੀਂ ਮੰਨਦਾ ਮੈਂ ਗੁਰੂ ਸਾਹਿਬ ਦੇ ਦਰ ਨੂੰ ਨਹੀਂ ਮੰਨਦਾ ਤੇ ਮੈਂ ਗੋਲੀ ਚਲਾਉਣੀ ਆ ਭਾਈ ਤੂੰ ਬਾਹਰ ਜਿੱਥੇ ਮਰਜੀ ਚਲਾ ਲਈ ਕੋਈ ਰੋਕ ਥੋੜੀ ਸਕਦਾ ਜੇ ਸੁਖਵੀਰ ਸਿੰਘ ਬਾਦਲ ਜੀ ਨੂੰ ਉਹ ਦਿਨ ਰੱਖ ਲਿਆ ਤੇ ਪੁਲਿਸ ਨੇ ਤਾਂ ਨਹੀਂ ਮੈਂ ਕਹੂੰਗਾ ਇਹ ਤਾਂ ਗੁਰੂ ਸਾਹਿਬ ਦੀ ਕਿਰਪਾ ਹੋਈ ਆ ਗੁਰੂ ਸਾਹਿਬ ਆਪ ਵਰਤੇ ਆ ਗੁਰੂ ਸਾਹਿਬ ਚਾਹੇ ਜਸਵੀਰ ਦੇ ਰੂਪ 'ਚ ਵਰਤੇ ਆ ਚਾਹੇ ਜਿਹੜੇ ਉੱਥੇ ਸਨ ਉਹਨਾਂ ਦੇ ਕਿਤੇ ਨਾ ਕਿਤੇ ਅੰਦਰ ਨਹੀਂ ਤਾਂ ਕੁਝ ਹੋਰ ਰਿਜ਼ਲਟ ਨਿਕਲਣਾ ਸੀ ਉਹ ਦਿਨ ਇਸ ਲਈ ਗੁਰੂ ਸਾਹਿਬ ਹਾਜ਼ਰ ਨਾਜ਼ਰ ਨੇ ਜੀ ਨਿਕੰਮੀਆਂ ਚੋਣਾ ਬਲ ਕੇ ਆਏ ਨੇ ਤਾਕੀ ਆਉਣ ਵਾਲੇ ਸਮੇਂ ਦੇ ਵਿੱਚ ਉਨੀ ਕਾਲੀ ਦਲ ਸਾਰਾ ਇਕਜੁੱਟ ਹੋਏਗਾ ਇੱਕ ਮੰਚ ਦੇ ਦੇਖੋ ਸ਼੍ਰੋਮਣੀ ਅਕਾਲੀ ਦਲ ਨੂੰ ਜ਼ਰੂਰ ਇਕੱਠਾ ਹੋਣਾ ਚਾਹੀਦਾ ਜੀ ਔਰ ਜੇ ਪੰਜਾਬ ਦੀ ਰੀਜਨਲ ਆਵਾਜ਼ ਖੇਤਰੀ ਪਾਰਟੀ ਦੀ ਖੇਤਰੀ ਪਾਰਟੀ ਦੇ ਖੇਤਰੀ ਇਲਾਕੇ ਦੀ ਆਵਾਜ਼ ਬੁਲੰਦ ਕਰਨੀ ਹੈ ਪੰਜਾਬ ਦੀ ਆਵਾਜ਼ ਬੁਲੰਦ ਕਰਨੀ ਹੈ ਤੇ ਜ਼ਰੂਰ ਇਕੱਠੇ ਹੋਣਾ ਪੈਣਾ ਪੰਜਾਬ ਦੀਆਂ ਆਪ ਦੀਆਂ ਮੁਸ਼ਕਿਲਾਂ ਤਾਂ ਚਾਹੇ ਉਹ ਪਾਣੀ ਦੀਆਂ ਨੇ ਚਾਹੇ ਉਹ ਬਾਗੇ ਬਾਰਡਰ ਤੋਂ ਆ ਇੱਕ ਟ੍ਰੇਡ ਦੀ ਇੰਪੋਰਟ ਐਕਸਪੋਰਟ ਦੀ ਐ ਚਾਹੇ ਉਹ ਖੇਤੀ ਨਾਲ ਸੰਬੰਧਿਤ ਨੇ ਚਾਹੇ ਉਹ ਬਾਰਡਰ ਸਿਕਿਉਰਿਟੀ ਐ ਚਾਹੇ ਭਾਈਚਾਰਕ ਸੰਜ ਹੈ ਪੰਜਾਬ ਦੀ ਆਪ ਦੇ ਆਪ ਚ ਵੱਖ ਕਿਸਮ ਦੀਆਂ ਇਸ਼ੂਜ਼ ਨੇ ਚਾਹੇ ਉਹ ਅ ਐਗਰੀਕਲਚਰ ਨਾਲ ریلیਟਡ ਨੇ ਚਾਹੇ ਉਹ ਇੰਡਸਟਰੀ ਨਾਲ ریلیਟਡ ਹੈ ਚਾਹੇ ਉਹ ਐਗਰੋ ਪ੍ਰੋਸੈਸਿੰਗ ਨਾਲ ریلیਟਡ ਹੈ ਇਹ ਸਾਰੀ ਚੀਜ਼ਾਂ ਨੂੰ ਦੇਸ਼ ਨਾਲੋਂ ਵੱਖ ਵੇਖ ਕੇ ਇਹ ਚੀਜ਼ਾਂ ਦਾ ਧਿਆਨ ਕਰਕੇ ਅ ਦੇ ਪੰਜਾਬੀ ਆਵਾਜ਼ بلند ਹੋਣੀ ਚਾਹੀਦੀ ਜਿੱਥੇ ਦੇ ਪੰਜਾਬ ਦੀ ਰਾਜਧਾਨੀ ਪੰਜਾਬ ਦੇ ਚੰਡੀਗੜ੍ਹ ਵਿੱਚ ਇੱਕ ਵਿਧਾਨ ਸਭਾ ਵਕਰੀ ਬਣਾਉਣ ਬਣਾਉਣ ਦੀ ਜਿਹੜੀ ਪੇਸ਼ਕਸ਼ ਹੈ ਉਹਦਾ ਵਿਰੋਧ ਇਹ ਸਾਰੀਆਂ ਚੀਜ਼ਾਂ ਨੂੰ ਧਿਆਨ ਚ ਰੱਖਦੇ ਆ ਪੰਜਾਬ ਯੂਨੀਵਰਸਿਟੀ ਦਾ ਮੁੱਦਾ ਜਿਹੜੀ ਸ਼ਾਇਦ ਨੈਸ਼ਨਲ ਪਾਰਟੀਆਂ ਨੂੰ ਨੈਸ਼ਨਲ ਸੋਚ ਨੂੰ ਨਹੀਂ ਸਮਝ ਆਉਂਦੀ ਔਰ ਅੱਜ ਵੀ ਮੈਂ ਅੱਜ ਤੁਹਾਡੇ ਰਾਹੀ ਇਹ ਜ਼ਰੂਰ ਬੇਨਤੀ ਕਰੂੰਗਾ ਕਿ ਢੱਲੇਵਾਲ ਸਾਹਿਬ ਦੀ ਸਿਹਤ ਬਹੁਤ ਨਾਜ਼ੁਕ ਬਹੁਤ ਹੀ ਖਤਰਨਾਕ ਮੋੜ ਤੇ ਉਹਨਾਂ ਦੀ ਸਿਹਤ ਦੇ ਹਾਲਾਤ ਜੋ ਵਿਗੜ ਰਹੇ ਆ ਪਹੁੰਚ ਚੁੱਕੇ ਆ ਮੈਂ ਭਾਜਪਾ ਦੀ ਸਰਕਾਰਾਂ ਨੂੰ ਔਰ ਸੂਬੇ ਦੀ ਸਰਕਾਰ ਨੂੰ ਇਹ ਬੇਨਤੀ ਕਰੂੰਗਾ ਕਿ ਉਹਨਾਂ ਦੀ ਜ਼ਿੰਦਗੀ ਨਾਲ ਨਹੀਂ ਖੇਡਣਾ ਚਾਹੀਦਾ ਕਿਸਾਨਾਂ ਦੀਆਂ ਮੰਗਾਂ ਮੰਨੀਆਂ ਜਾਣੀ ਚਾਹੀਦੀਆਂ ਨੇ ਜੇ ਜੇਸ ਦਾ ਅੰਨਦਾਤਾ ਜੈ ਜਵਾਨ ਜੈ ਕਿਸਾਨ ਦਾ ਨਾਰਾ ਨਹੀਂ ਤਾਂ ਖੋਖਲਾ ਰਹੇਗਾ ਜੇ ਅੰਨਦਾਤੇ ਦੀ ਨਹੀਂ ਸੁਣਨੀ ਤੇ ਫਿਰ ਮੈਂ ਸਮਝਦਾ ਕਿ ਸਰਕਾਰਾਂ ਨੇ ਸੁਣਨੀ ਕੀ ਦੀ ਔਰ ਜੇ ਦੇਸ਼ ਦਾ ਅ ਅਨਦਾਤਾ ਜੇ ਜਾ ਕੇ ਆਪਦੀ ਗੱਲ ਦੇਸ਼ ਦੀ ਰਾਜਧਾਨੀ ਚ ਨਹੀਂ ਰੱਖ ਸਕਦਾ ਤੇ ਮੈਂ ਸਮਝਦਾ ਫਿਰ ਉਹਨੇ ਆਪਦੀ ਗੱਲ ਰੱਖਣੀ ਕਿੱਥੇ ਆ ਉਹਦੀ ਸੁਣਵਾਈ ਕਰਨੀ ਕਿਨੇ ਇਹ ਸਾਰੇ ਕਿਸਾਨ ਸੁਸਾਇਟ ਔਰ ਅੱਜ ਵੀ ਇੱਕ ਚਰਚਾ ਚੱਲੀ ਆ ਕਿ ਹੁਣ ਜਿਹੜੇ ਕਿਸਾਨ ਲੋਨ ਨੇ ਉਹ ਇੱਕ ਐਗਰੀਕਲਚਰ ਪਾਲਿਸੀ ਰਾਈ ਚੋਰ ਮੋਰੀ ਰਾਈ ਹੁਣ ਲਿਆ ਕੇ ਉਸ ਨੂੰ ਪਾਸ ਕਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਫਿਰ ਮੈਂ ਪ੍ਰਧਾਨ ਮੰਤਰੀ ਸਾਹਿਬ ਨੂੰ ਵੀ ਬੇਨਤੀ ਕਰੂੰਗਾ ਕਿ ਪ੍ਰਧਾਨ ਮੰਤਰੀ ਜੀ ਫਿਰ ਗੁਰਪੁਰਬ ਵਾਲੇ ਦਿਨ 750 ਕਿਸਾਨ ਪਹਿਲਾਂ ਸ਼ਹੀਦ ਹੋਇਆ ਫਿਰ ਗੁਰਪੁਰਬ ਵਾਲੇ ਦਿਨ ਤੁਸੀਂ ਇਹ ਐਲਾਨ ਕੀਤਾ ਕਿ ਅਸੀਂ ਕਾਲੇ ਕਾਨੂੰਨ ਵਾਪਸ ਲੈਣੇ ਆ ਤੇ ਹੁਣ ਚੋਰ ਮੋਰੀ ਰਹੀ ਇੱਕ ਪਾਲਿਸੀ ਰਹੀ ਉਸੇ ਚੀਜ਼ ਨੂੰ ਤੁਸੀਂ ਲੈ ਕੇ ਆ ਰਹੇ ਹੋ ਤੇ ਕਿਤੇ ਨਾ ਕਿਤੇ ਫਿਰ ਤਾਂ ਇਹ ਬਹੁਤ ਵੱਡਾ ਧੋਖਾ ਹੈ ਔਰ ਗੁਰੂ ਸਾਹਿਬ ਦੇ ਗੁਰਪੁਰਬ ਨੂੰ ਗੁਰਨਾਨਕ ਸਾਹਿਬ ਦੇ ਪੁਰਬ ਨੂੰ ਦੇ ਉਸ ਦਿਨ ਨੂੰ वचन ਕੀਤਾ ਹੋਇਆ ਪ੍ਰਧਾਨ ਮੰਤਰੀ ਸਾਹਿਬ ਵੱਲੋਂ ਇਹ ਵਾਂ ਸਮਝਾਂਗਾ ਬਹੁਤ ਵੱਡਾ ਧੋਖਾ ਸਮਝਿਆ ਜਾਊਗਾ ਇਹ ਜੀ ਕੋਈ ਲੁੰਬੜ ਚਾਲਾ ਨਹੀਂ ਚਲੀਆਂ ਜਾਣੀ ਚਾਹੀਦੀ ਔਰ ਪੰਜਾਬ ਦੇ ਜਿੰਨੇ ਮਸਲੇ ਨੇ ਪਾਣੀ ਤੋਂ ਲੈ ਕੇ ਪੰਜਾਬ ਯੂਨੀਵਰਸਿਟੀ ਤੋਂ ਲੈ ਕੇ ਰਾਜਧਾਨੀ ਤੋਂ ਲੈ ਕੇ ਜਿੰਨੇ ਪੈਂਡਿੰਗ ਮਸਲੇ ਨੇ ਉਹ ਹੱਲ ਕੀਤੇ ਜਾਣੇ ਚਾਹੀਦੇ ਔਰ ਬੰਦੀ ਸਿੰਘਾਂ ਦੀ ਰਿਹਾਈ ਨਿਸ਼ਚਿਤ ਬਣਾਈ ਜਾਣੀ ਚਾਹੀਦੀ ਜੋ ਪਿਛਲੇ ਕੁਝ ਦਿਨਾਂ ਚ ਇੱਕ ਸ਼ਰਾਰਤ ਕੀਤੀ ਗਈ ਆ ਉਹਦੇ ਨਾਲ ਜੇ ਬੰਦੀ ਸਿੰਘਾਂ ਦੇ ਕੇਸ 'ਚ ਕੋਈ ਇਹ ਜਿਹਾ ਸਟੈਂਡ ਲਿੱਤਾ ਜਾਊਗਾ ਫਿਰ ਇਹ ਲੋਕਾਂ ਨੂੰ ਸਮਝ ਆ ਜਾਊਗੀ ਕਿ ਇਹ ਸਾਰੀ ਸ਼ਰਾਰਤ ਹੋਈ ਕਿਉਂ ਆ ਕੌਣ ਇਹਦੇ ਪਿੱਛੇ ਹੈ ਲੇਕਿਨ ਵਿਕਰਮ ਜੀ ਐਕਸ ਕੈਬਨਰ ਮੰਤਰੀ ਇੰਨਾ ਪ੍ਰੈਸ ਕਾਨਫਰੰਸ ਕਰਦਾ ਹੋਵੇ ਲੇਕਿਨ ਮੌਜੂਦਾ ਸਰਕਾਰ ਕੋ ਫਜੇ ਵੀ ਤਰਸ ਤੋਂ ਮਾਸ ਨਜ਼ਰ ਆ ਰਹੀ ਹੈ ਹਾਂਜੀ ਮੌਜੂਦਾ ਸਰਕਾਰ ਹਜੇ ਵੀ ਤਰਸ ਤੋਂ ਮਾਸ ਨਜ਼ਰ ਨਹੀਂ ਆ ਰਹੀ ਕੇਸ ਚਲੇ ਗਿਆ ਹੈ ਕਿ ਜਿਹੜਾ ਸੁਬੀ ਬਾਦਲਪੋਰਾ ਤੇ ਹਮਲਾ ਹੋਇਆ ਸੀਗਾ ਨਰੈਣ ਸਿੰਘ ਚੌੜਾ ਨੂੰ ਲੈ ਕੇ ਤੁਸੀਂ ਕਾਫੀ ਤੱਤ ਪੇਸ਼ ਕੀਤੇ ਕਾਫੀ ਸਬੂਤ ਪੇਸ਼ ਕੀਤੇ ਪਰ ਅੱਜ ਵੀ ਹਰਪਾਲ ਸਿੰਘ ਹੋਰਾ ਦੇ ਉੱਤੇ ਕੋਈ ਰਿਐਕਸ਼ਨ ਨਹੀਂ ਲਿਆ ਗਿਆ ਜਿਵੇਂ ਪੁਲਿਸ ਕੋਲ ਦੇ ਉੱਤੇ ਨੂੰ ਕੋ ਇੱਕ ਬੜੀ ਗੱਲ ਸਪਸ਼ਟ ਹੈ ਕਿ ਇਹ ਸਾਰਾ ਜਿਹੜਾ ਵਰਤਾਰਾ ਵਾਪਰਿਆ ਜੋ ਦੇਖੋ ਤੁਸੀਂ ਤਾਂ ਇੱਕ ਗੱਲ ਦੀ ਮਾਨਸਿਕਤਾ ਸਮਝ ਨਹੀਂ ਪੈਣੀ ਇੱਥੇ ਜਿੰਨੇ ਵੀ ਆਉਂਦੇ ਨੇ ਤੁਹਾਡੇ ਵਰਗੇ ਕੋਈ ਆਵੇ ਗੁਰੂ ਦਾ ਸਿੱਖ ਆਜਨੀਤੀ ਛੱਡੋ ਔਰ ਗੁਰੂ ਦਾ ਭੈ ਮੰਨੋ ਕਿੱਥੇ ਨਾ ਕਿਥੇ ਮਤਲਬ ਸਿੱਖਾਂ ਦਾ ਅਕਸ਼ ਆ ਗਈਆਂ ਜੀ ਸਾਡੀ ਤਾਂ ਲੜ ਰਿਹਾ ਹਾਂ ਹਾਂ ਜੀ ਹਾਂ ਜੀ ਕੀ ਲੱਗਦਾ ਕਿ ਲੋਕ ਇਸ ਵਾਰੀ ਸਾਥ ਦੇ ਦੇਣਗੇ ਕੱਲ ਵੀ ਆਮ ਆਦਮੀ ਪਾਰਟੀ ਤੋਂ ਵੀ ਪਦਾਰਨ ਨੂੰ ਮਿਲੇ ਜੀ ਆਪਸੀ ਕਾਫੀ 30 ਲੱਖ ਰੁਪਏ ਦਾ ਇਲਜ਼ਾਮ ਲਾਇਆ ਗਿਆ ਹੈ ਬਿਲਕੁਲ ਇਸ ਤਰ੍ਹਾਂ ਹੈ ਆਮ ਆਦਮੀ ਪਾਰਟੀ ਬਦਲਾਅ ਦੀ ਪਾਰਟੀ ਆ ਤੇ 25-25 ਲੱਖ ਦਾ ਮੈਨਲਾਦਾ ਸਸਤੇ ਤੇ ਸਰੀ ਜਾਂਦਾ ਇਹਦਾ 50-50 ਲੱਖ ਕਰੋੜ ਕਰੋੜ ਵੀ ਲੈ ਸਕਦੇ ਆ ਉਨੂੰ ਇਹ ਇਲਜ਼ਾਮ ਦਿੱਲੀ ਇਲੈਕਸ਼ਨ ਲੜਨੀ ਹੈ ਕੇਜਰੀਆਲ ਨੇ ਹੁਣ ਈਸਟ ਇੰਡੀਆ ਕੰਪਨੀ ਵਾਂਗੂ ਬੂਰੇ ਦੀ ਪਾਲਿਸੀ ਲਾਗੂ ਤਾਂ ਪੰਜਾਬ ਦੀ ਕਰਨੀ ਪੈਸਾ ਇੱਥੋਂ ਇਕੱਠਾ ਕਰਨਾ ਤੇ ਫਿਰ ਜਾ ਕੇ ਦਿੱਲੀ ਦੀ ਇਲੈਕਸ਼ਨ ਕਿੱਥੇ ਲੜੀ ਜਾਣੀ ਹੈ ਔਰ ਕੇਜਰੀਆਲ ਸਾਹਿਬ ਤੋਂ ਕੋਈ ਚੰਗੀ ਆਸ ਰੱਖਣੀ ਮੈਂ ਸਮਝਦਾ ਤੁਸੀਂ ਅ ਫਿਰ ਨਾ ਸਮਝ ਜੋ ਬੇ ਸਮਝ ਜੋ ਜਾਂ 나ੜੀ ਬਣਦੇ ਹਾਂ ਮਗਰ ਇੱਕ ਗੱਲ ਤਾਂ ਸਪਸ਼ਟ ਹੈ ਜੀ ਅੱਜ ਕਾਂਗਰਸ ਦੇ ਕਈ ਲੀਡਰ ਸਾਹਿਬਾਨਾਂ ਨੇ ਜਿਹੜੇ ਕਹਿੰਦੇ ਅਸੀਂ ਬੜੀ ਨਿਗਮ ਦੀਆਂ ਚੋਣਾਂ ਵੇਖੀਆਂ ਨੇ ਉਹ ਸਮਝ ਰਹੇ ਕਿ ਇਹ ਚੋਣ ਤਾਂ ਜਿਵੇਂ ਪੁਲਿਸ ਆਪ ਕੈਂਡੀਡੇਟ ਬਣੀ ਫਿਰਦੀ ਹੈ ਮੈਨੂੰ ਲੱਗਦਾ ਭੁੱਲਰ ਸਾਹਿਬ ਤਦੇ ਕਿਸੇ ਕੇਸ 'ਚ ਇਨਸਾਫ ਨਹੀਂ ਕਰ ਰਹੇ ਮੈਨੂੰ ਲੱਗਦਾ ਭੁੱਲਰ ਸਾਹਿਬ ਨੂੰ ਨਾਲ ਫੋਟੋ ਲਾ ਦੇਣੀ ਚਾਹੀਦੀ ਆਮ ਆਦਮੀ ਪਾਰਟੀ ਦੇ ਨਾਲ ਹੀ ਉਹੋ ਜੀ ਟੋਪੀ ਪਾ ਕੇ ਨਾਲ ਇਹ ਸਾਡਾ ਲੇਟੈਸਟ ਕਾਰਕੁਨ ਅਸੀਂ ਸ਼ਾਮਿਲ ਕੀਤਾ ਅਸੀਂ ਵੀ ਜਾ ਕੇ ਉਹਨਾਂ ਨੂੰ ਆਪ ਦਾ ਪਟਾ ਉਹਨਾਂ ਦੇ ਗਲ 'ਚ ਪਾ ਆਵਾਂਗੇ ਕਿ ਭਾਈ ਇਹ ਤੁਹਾਨੂੰ ਆਫੀਸ਼ੀਅਲੀ ਵਧਾਈ ਆ ਕਿਉਂਕਿ ਨਾ ਤੁਸੀਂ ਇਨਸਾਫ ਕਰਨਾ ਨਾ ਤੁਹਾਨੂੰ ਨਰੈਣ ਸਿੰਘ ਦੀ ਉਹ ਸਿੰਘ ਤਾਂ ਮੈਂ ਕਹਦ ਲਈ ਆਖੂ ਨਰੈਣ ਉਹ ਗਾਂਧੀ ਦੀ ਨਾ ਤੁਹਾਨੂੰ ਵੈਪਨ ਲੱਭਿਆ ਨਾ ਤੁਸੀਂ ਸਮਝਦੇ ਹੋ ਉਸ ਮੰਸ਼ਾ ਨਾਲ ਆਇਆ ਪਤਾ ਨਹੀਂ 11 11:30 ਤੋਂ 4 ਵਜੇ ਤੱਕ ਕੀ ਹੋਇਆ ਕਿ ਉਹਨੂੰ ਸ਼ਰਧਾਲੂ ਬਣਾ ਛੱਡਿਆ ਤੇ ਜੇ ਜੇ ਸ਼ਰਧਾਲੂ ਰੋਜ਼ ਆਉਣ ਲੱਗੇ ਮੈਨਾਂ ਦਾ ਬੋਬੀ ਭੁੱਲਰਤਾ ਫਿਰ ਕੁਝ ਚੰਦ ਸਕਿੰਟਾਂ ਦੀ ਖੇਡ ਰਹਿ ਜਾਣੀ ਆ ਕਿਉਂਕਿ ਲੋਕਾਂ ਨੇ ਤਾਂ ਬਰਦਾਸ਼ਤ ਕਰਨੇ ਨਹੀਂ ਫਿਰ ਇਹ ਗੱਲ ਥੈਂਕ ਯੂ